ਕਿਵੇਂ ਗੁਟਕਾ ਸਾਹਿਬ Amazon ਦੇ ਉੱਤੇ ਸੇਲ ਕੀਤੇ ਜਾ ਰਹੇ ਸੀ ਜਾਂ ਫਿਰ ਵਕ ਵਕ ਸੋਸ਼ਲ ਸਾਈਟ ਦੇ ਉੱਤੇ ਤਾਂ ਉਹ ਖਬਰ ਦਿਖਾਈ ਉਹਦੇ ਵਿੱਚ ਥੋੜਾ ਜਿਹਾ ਮੈਂ ਜਜ਼ਬਾਤੀ ਵੀ ਹੋਇਆ ਕਿਉਂਕਿ ਗੱਲ ਗੁਰੂ ਸਾਹਿਬ ਦੇ ਸਤਕਾਰ ਦੀ ਸੀ ਤੇ ਉਸ ਬਾਬਤ ਪਹਿਲਾਂ ਵੀ ਸ਼ੋਮਣੀ ਕਮੇਟੀ ਦੇ ਕੋਲ ਸ਼ਿਕਾਇਤ ਕੀਤੀ ਹੋਈ ਸੀਗੀ ਧਾਮੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਵੀਰ ਨੇ ਮਸਲਾ ਲਿਆਂਦਾ ਸੀ ਪਰ ਫੇਰ ਵੀ ਨਹੀਂ ਸੁਣਵਾਈ ਹੋਈ ਇਸ ਕਰਕੇ ਥੋੜਾ ਮੈਂ ਜਜ਼ਬਾਤੀ ਵੀ ਹੋਇਆ ਕੁਝ ਕੜੇ ਸ਼ਬਦ ਵੀ ਮੈਨੂੰ ਲੱਗਦਾ ਉੱਥੇ ਬੋਲੇ ਗਏ ਆ ਉਹਨਾਂ ਦੀ ਮੈਂ ਮੁਆਫੀ ਵੀ ਮੰਗਦਾ ਸਤਿ ਸ੍ਰੀ ਅਕਾਲ ਜੀ ਦੋਸਤੋ ਬੀਤੇ ਦਿਨੀ ਇੱਕ ਵੀਡੀਓ ਤੁਹਾਨੂੰ ਦਿਖਾਈ ਸੀਗੀ ਖਬਰ ਸੀ ਕਿ ਕਿਵੇਂ ਗੁਟਕਾ ਸਾਹਿਬ Amazon ਦੇ ਉੱਤੇ ਸੇਲ ਕੀਤੇ ਜਾ ਰਹੇ ਸੀ ਜਾਂ ਫਿਰ ਵਕ-ਵਕ ਸੋਸ਼ਲ ਸਾਈਟ ਦੇ ਉੱਤੇ ਤਾਂ ਉਹ ਖਬਰ ਦਿਖਾਈ ਉਦੇ ਵਿੱਚ ਥੋੜਾ ਜਿਹਾ ਮੈਂ ਜਜ਼ਬਾਤੀ ਵੀ ਹੋਇਆ ਕਿਉਂਕਿ ਗੱਲ ਗੁਰੂ ਸਾਹਿਬ ਦੇ ਸਤਕਾਰ ਦੀ ਸੀ ਤੇ ਉਸ ਬਾਬਤ ਪਹਿਲਾਂ ਵੀ ਸ਼ੋਮਣੀ ਕਮੇਟੀ ਦੇ ਕੋਲ ਸ਼ਿਕਾਇਤ ਕੀਤੀ ਹੋਈ ਸੀਗੀ ਧਾਮੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹਨਾਂ ਮਸਲਾ ਲਿਆਂਦਾ ਸੀ ਪਰ ਫੇਰ ਵੀ ਨਹੀਂ ਸੁਣਵਾਈ ਹੋਈ ਇਸ ਕਰਕੇ ਥੋੜਾ ਮੈਂ ਜਜ਼ਬਾਤੀ ਵੀ ਹੋਇਆ ਕੁਝ ਕੜੇ ਸ਼ਬਦ ਵੀ ਮੈਨੂੰ ਲੱਗਦਾ ਉੱਥੇ ਬੋਲੇ ਗਏ ਆ ਉਹਨਾਂ ਦੀ ਮੈਂ ਮੁਆਫੀ ਵੀ ਮੰਗਦਾ ਉਹ ਇਸ ਕਰਕੇ ਕਿਉਂਕਿ ਹੁਣ ਇਸ ਮਸਲੇ ਦਾ ਹੱਲ ਵੀ ਹੁੰਦਾ ਨਜ਼ਰ ਆਇਆ ਉਦੋਂ ਜਦੋਂ ਹੁਣ ਆਪਾਂ ਨੇ ਦੇਖਿਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਜਾਂ ਫਿਰ ਅਧਿਕਾਰੀਆਂ ਦੇ ਵੱਲੋਂ Amazon ਨੂੰ ਲਿਖ ਦਿੱਤਾ ਜਾਂਦਾ ਵੀ ਇਹ ਗੁਟਕਾ ਸਾਹਿਬ ਇਸ ਤਰ੍ਹਾਂ ਨਹੀਂ ਸੇਲ ਕੀਤੇ ਜਾ ਸਕਦੇ ਤੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਵੀ ਮੰਗਿਆ ਪਰ ਹੁਣ ਮੇਨ ਗੱਲ ਇਹ ਆ ਵੀ ਇੰਨੇ ਮਹੀਨਿਆਂ ਤੋਂ ਬਾਅਦ ਜਾਂ ਦਿਨਾਂ ਤੋਂ ਬਾਅਦ ਮੇਰੇ ਤਾਂ ਜਿਸ ਦਿਨ ਧਿਆਨ ਦੇ ਵਿੱਚ ਆਇਆ ਜੀ ਮੈਂ ਉਸ ਦਿਨ ਜਿਹੜੀ ਹੈਗੀ ਆ ਉਹ ਵੀਡੀਓ ਬਣਾਈ ਤੇ ਧੰਨਵਾਦ ਹੈ ਜੀ ਸ਼ੋਮਨੀ ਕਮੇਟੀ ਦਾ ਕਿਉਂਕਿ ਅਸੀਂ ਆਪਣੀ ਸੰਸਥਾ ਸਾਡੀ ਜਿਹੜੀ ਸੰਸਥਾ ਹੈ ਸ਼ਰਮੌਰ ਹੈ ਜੋ ਗੱਲ ਉਹ ਕਰ ਸਕਦੀ ਹੈ ਉਹ ਅਸੀਂ ਨਹੀਂ ਕਰ ਸਕਦੇ ਇਸ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਪ੍ਰਬੰਧਕਾਂ ਦੀ ਉੱਥੇ ਜਿੰਨੇ ਵੀ ਹੈਗੇ ਆ ਤਾਂ ਉਹਨਾਂ ਨੇ ਹੁਣ ਉਸ ਵੀਡੀਓ ਤੋਂ ਬਾਅਦ ਜਾਂ ਫਿਰ ਲੋਕਾਂ ਨੇ ਜਦੋਂ ਇਸ ਗੱਲ ਦੇ ਉੱਤੇ ਨੋਟਿਸ ਲਿਆ ਤਾਂ ਐਕਸ਼ਨ ਲਿਆ ਤੇ ਹੁਣ Amazon ਨੇ ਭਾਰਤ ਦੇ ਵਿੱਚ ਜਿੰਨੇ ਵੀ ਗੁਟਕੇ ਸੀਗੇ ਵਿਕ ਰਹੇ ਸੀ ਸੇਲ ਉਹ ਸਾਰੇ ਵਾਪਸ ਕਰਵਾ ਲਿਆ ਤੇ ਹੁਣ ਕਿਸੇ ਵੀ ਤਰ੍ਹਾਂ ਦਾ ਗੁਟਕਾ ਆਨਲਾਈਨ ਉਹਦੀ ਵਿਕਰੀ ਨਹੀਂ ਹੋ ਰਹੀ ਪਰ ਪਤਾ ਲੱਗਦਾ ਵੀ ਵਿਦੇਸ਼ਾਂ ਦੇ ਵਿੱਚ ਅਜੇ ਹੈਗਾ ਪਰ ਇਹ ਵੀ ਪਤਾ ਲੱਗਦਾ ਵੀ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ Amazon ਹੈ ਜੀ ਜਾਂ ਫਿਰ ਹੋਰ ਸੌ ਸਾਈਟਾਂ ਹੈ ਜੀਆਂ ਉਹਨਾਂ ਨੂੰ ਵੀ ਨੋਟਿਸ ਕਰ ਦਿੱਤਾ ਗਿਆ ਹੈ ਤੇ ਉਮੀਦ ਹੈ ਵੀ ਜਲਦੀ ਉਹ ਵੀ ਸਕਦਾ ਵੀ ਹੋ ਗਏ ਹੁਣ ਕਿਉਂਕਿ ਇੱਕ ਦੋ ਦਿਨ ਪਹਿਲਾਂ ਤਾਂ ਵਿਕਰੀ ਹੋ ਰਹੀ ਸੀ ਵੀ ਕੁਛ ਵਿਦੇਸ਼ਾਂ ਦੇ ਵਿੱਚ ਵੀਰਾਂ ਨੇ ਆਪ ਹੀ ਜਿਹੜੇ ਜਿਹੜੇ ਉੱਥੇ ਪਬਲਿਸ਼ਰ ਸੀਗੇ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਗਲਤ ਹੈ ਇਹ ਚੀਜ਼ਾਂ ਤਾਂ ਉਹਨਾਂ ਨੇ ਮੰਨਿਆ ਵੀ ਅਸੀਂ ਵਾਪਸ ਲੈਂਦੇ ਆ ਤੇ ਹੁਣ ਜੇ ਭਾਰਤੀ ਗੱਲ ਕਰੀਏ ਤੇ Amazon ਦੇ ਉੱਤੇ ਜਾਂ Flipkart ਦੇ ਉੱਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਰਚ ਮਾਰ ਕੇ ਵੀ ਜਦੋਂ ਪਹਿਲਾਂ ਸਰਚ ਮਾਰਦੇ ਸੀ ਨਿਤਨੇਮ ਗੁਟਕਾ ਸਾਹਿਬ ਨੂੰ ਪੰਜਾਬੀ ਉਦੋਂ ਟੜਾ ਟੜ ਗੁਟਕੇ ਵਿਕ ਰਹੀ ਸੀਗੇ ਪਰ ਹੁਣ ਇਹ ਐਕਸ਼ਨ ਤੋਂ ਬਾਅਦ ਉਹ ਗੁਟਕਾ ਸਾਹਿਬ ਦੀ ਵਿਕਰੀ ਜਿਹੜੀ ਹੈਗੀ ਆ ਬੰਦ ਹੋ ਗਈ ਹੈ ਪੂਰੀ ਤਰ੍ਹਾਂ ਦੇ ਨਾਲ ਤਾਂ ਮੈਨੂੰ ਲੱਗਦਾ ਵੀ ਜਿੱਥੇ ਵੀ ਗੁਰਬਾਣੀ ਦਾ ਸਤਕਾਰ ਹੋਵੇ ਸਤਕਾਰ ਦੀ ਗੱਲ ਹੋਵੇ ਤਾਂ ਉੱਥੇ ਸਾਨੂੰ ਬੋਲਣਾ ਚਾਹੀਦਾ ਤੇ ਤੁਹਾਡਾ ਬਹੁਤ ਧੰਨਵਾਦ ਸਭਨਾਂ ਦਾ ਤੇ ਮੈਂ ਇੱਕ ਵਾਰ ਫੇਰ ਤੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਾ ਤੇ ਜਿਹੜੇ ਭਰਾਵਾਂ ਨੂੰ ਮੇਤੋਂ ਲੀਡਰਾਂ ਨੂੰ ਖਾਸ ਤੌਰ ਤੇ ਮੈਂ ਕਿਸੇ ਪਰਸਨਲ ਇੱਕ ਬੰਦੇ ਨੂੰ ਨਿਕਿਆ ਸੀ ਮੈਂ ਧਾਰਮਿਕ ਆਗੂਆਂ ਨੂੰ ਕਿਹਾ ਸੀ ਵੀ ਜ਼ਿੰਮੇਵਾਰੀ ਸਾਨੂੰ ਨਿਭਾਉਣੀ ਚਾਹੀਦੀ ਹੈ ਔਰ ਜੋ ਮੈਂ ਸ਼ਬਦ ਕਹੇ ਸੀਗੇ ਮੈਂ ਉਹਨਾਂ ਦੀ ਫੀਲ ਕਰਦਾ ਵੀ ਪਰ ਮੈਂ ਉਹਨਾਂ ਨੂੰ ਗਲਤੀ ਵੀ ਨਹੀਂ ਮੰਨਦਾ ਉਹ ਮੇਰੇ ਜਜ਼ਬਾਤਾਂ ਜੋ ਨਿਕਲੇ ਹੋਏ ਸੀ ਕਿ ਸਤਕਾਰ ਸੀ ਗੁਰੂ ਦੇ ਲਈ ਤੇ ਉਹ ਕਹੇ ਗਏ ਪਰ ਹੁਣ ਤੁਸੀਂ ਇਹ ਕੰਮ ਕਰਤਾ ਇਸ ਕਰਕੇ ਮੈਂ ਤੁਹਾਡੇ ਤੋਂ ਉਸ ਚੀਜ਼ ਦੀ ਮਾਫੀ ਵੀ ਮੰਗਦਾ ਤੇ ਧੰਨਵਾਦ ਕਰਦਾ ਮੈਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਭਰਾਵਾਂ ਦਾ ਤੇ ਪ੍ਰਧਾਨ ਸਾਹਿਬ ਦਾ ਜਥੇਦਾਰ ਸਾਹਿਬਾਨ ਦਾ ਜਿਨ੍ਹਾਂ ਨੇ ਨੋਟਿਸ ਲਿਆ ਤੇ ਇੱਕ ਹੋਰ ਬੇਨਤੀ ਹੈ ਜੀ ਮੇਰੀ ਬੇਸ ਤੋਂ ਪਹਿਲਾਂ ਕਿ ਇੱਕ ਹੋਰ ਵੀਡੀਓ ਉਸੇ ਲਹਿਜੇ ਦੇ ਵਿੱਚ ਬਣਾ ਲਈਏ ਚੰਗਾ ਨਹੀਂ ਲੱਗਦਾ ਇਕਨਾਂ ਜੀ ਸ੍ਰੀ ਆਨੰਦਪੁਰ ਸਾਹਿਬ ਕਿਲਾ ਆਨੰਦਗੜ੍ਹ ਦੇ ਕੋਲ ਜੀ ਮੈਨੂੰ ਵੀਰਾਂ ਨੇ ਵੀਡੀਓ ਵੀ ਭੇਜੀ ਆ ਬਿਲਕੁਲ ਆਨੰਦਗੜ੍ਹ ਕਿਲਾ ਆਨੰਦਗੜ੍ਹ ਦੇ ਲਾਗੇ ਜੀ ਉੱਥੇ ਨੌਜਵਾਨ ਨਸ਼ੇ ਕਰਦੇ ਆ ਸ਼ਰਾਬਾਂ ਪੀਂਦੇ ਸਿਗਰਟਾਂ ਪੀਂਦੇ ਆ ਵੀਡੀਓ ਆਈ ਹੋਈ ਆ ਵੀ ਉਹਦੇ ਉੱਤੇ ਜ਼ਰੂਰ ਧਿਆਨ ਦੇ ਵਿੱਚ ਉੱਥੇ ਆਨੰਦਪੁਰ ਸਾਹਿਬ ਲਿਆਂਨ ਦਿੱਤਾ ਗਿਆ ਵੀਰਾਂ ਵੱਲੋਂ ਪਰ ਕਾਰਵਾਈ ਕੋਈ ਨਹੀਂ ਹੋਈ ਜੀ ਮੇਰੀ ਬੇਨਤੀ ਆ ਉਹ ਵੀ ਵੀ ਉਹਨਾਂ ਦੇ ਉੱਤੇ ਵੀ ਜ਼ਰੂਰ ਨੱਥ ਪਾਈ ਜਾਵੇ ਤਾਂ ਜੋ ਬਿਲਕੁਲ ਆਨੰਦਗੜ੍ਹ ਸਾਹਿਬ ਦੇ ਕੋਲ ਜਾਂ ਮੈਂ ਤਾਂ ਕਹਿੰਦਾ ਵੀ ਸਾਡੇ ਜਿਹੜੇ ਤਖਤ ਸਿਮਾਨਾ ਉਹ ਇੱਕ ਪਵਿੱਤਰ ਨੇ ਤੇ ਉਹਨਾਂ ਨੂੰ ਸ਼ਹਿਰ ਨੂੰ ਪਵਿੱਤਰ ਰੱਖਣ ਦੇ ਲਈ ਪਵਿੱਤਰ ਸ਼ਹਿਰ ਦੇ ਦਰਜੇ ਦੀ ਗੱਲ ਤਾਂ ਕਹੀ ਜਾਂਦੇ ਆ ਪਰ ਜਦੋਂ ਬਾਈ ਜਿਹੇ ਇਹ ਜੇ ਨਸ਼ੇ ਹੁੰਦੇ ਆ ਥਾਂ ਥਾਂ ਪਚਕਾਰੀਆਂ ਹੁੰਦੀਆਂ ਉਦੋਂ ਕੋਈ ਨਹੀਂ ਬੋਲਦਾ ਇਸ ਕਰਕੇ ਮੇਰੀ ਬੇਨਤੀ ਹੈ ਜੀ ਵੀ ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿਲਾ ਆਨੰਦਗੜ੍ਹ ਦੇ ਲਾਗੇ ਜਿੱਥੇ ਕੋਈ ਨੌਜਵਾਨ ਸਿਰ ਫਰੇ ਇਹ ਕਰਤੂਤਾਂ ਕਰਦੇ ਆ ਉਹਨਾਂ ਨੂੰ ਸਖਤੀ ਦੇ ਨਾਲ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੀ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ Vai que